ਸਤਿ ਸ਼੍ਰੀ ਅਕਾਲ ਸਾਰੇ ਨੂੰ।
ਅਹ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ। ਤਿੰਨੇ ਤਿੰਨੇ ਜਾਣੇ ਤਿੰਨੇ ਹੀ ਦੇਖ ਲਓ ਗੇਮਾਂ ਤੇ ਫੋਨਾਂ ਤੇ।
ਨਹੀਂ ਮੈਂ ਹਾਜ਼ਰ ਹੋਇਆ ਮੈਂ ਹਾਜ਼ਰ ਹੋਇਆ ਸੀ।
ਹੈ? ਅੱਛਾ ਅੱਛਾ। ਹੈਂ?
ਦਾਲ ਹੋ ਗਈ ਹੋਣੀ ਉਹ ਕੱਢ ਲੈ
ਥੱਲੇ ਹੋਣਾ ਪਿਆ। ਮੰਮੀ ਕੀ ਕਰਨ ਲੱਗੇ?
ਮੈਂ ਤੈਨੂੰ ਕਰ ਤੈਨੂੰ ਕਰ ਕਰ ਮੈਂ ਸਵੇਰੇ ਬਣਾ ਮੈਂ ਮਟਰ ਨਹੀਂ ਪਾਏ ਮੈਂ ਕਿ ਆਗਮ ਖਾਂਦਾ ਨਹੀਂ ਮਟਰਾਂ ਵਾਲੇ।
ਹੂੰ। ਜ਼ਿਆਦਾਤਰ ਨਿਆਣੇ ਪਲੇਨ ਹੀ ਖਾਂਦੇ ਆ।
ਆਲੂ ਵਾਲੇ ਆਲੂ ਵਾਲੇ।
ਹੂੰ।
ਆਲੂ ਪਾਇਓ ਆਲੂ ਖਾ ਲੈਂਦੇ ਨਿਆਣੇ।
ਹੂੰ। ਕਾਹਦੀ ਤਿਆਰੀ ਚੱਲਦੀ?
ਦਾਲ ਉਹ ਗਰਮ ਹੋ ਗਈ ਥੋੜੀ ਹੈਂ?
ਇਹ ਹੁਣ ਡਿਨਰ ਡਿਨਰ
ਹੂੰ।
ਇਹ ਚੌਲ ਰਾਜਮਾ ਚੌਲ।
ਹੈ?
ਆਹ ਦੇਖਿਆ ਆਹ ਗਰਮ ਹੋ ਗਿਆ।
ਕਿੰਨੇ ਕੁ ਪਾਵਾਂ?
ਇੰਨੇ ਕੁ ਪਹਿਲਾਂ ਕਰ ਲੈ ਫਿਰ ਦੁਬਾਰਾ ਕਰ ਲੈ।
ਪਹਿਲਾਂ ਇੰਨੇ ਕਰ
ਹੂੰ। ਹੋਰ ਆਹ ਤੇ ਲੈ ਆਈ।
ਚਲੋ। ਲੈ ਆਓ ਲੈ ਆਓ ਟਾਈਮ ਨਾਲ।
ਉਧਰੋਂ ਮੇਰਾ ਡੈਡੀ ਤੇ ਉਧਰ ਉਹਨਾਂ ਲੈ ਕੇ ਆ ਆਸੇ ਪਾਏ ਹਾਂ। ਕੱਟ ਲੈ ਕਹਿੰਦਾ ਤੁਸੀਂ ਸੋਹਣੇ ਮੁੰਡੇ।
ਭੂਆ ਤਾਂ ਆਪੇ ਹੀ ਕਹਿ ਦਿੰਦੇ ਹੁੰਦੇ ਆ ਕਹਿੰਦੇ ਪਤਾ ਨਹੀਂ ਹੁੰਦਾ ਮੈਨੂੰ ਕਿੱਦਾਂ ਇਹਨੇ ਪਸੰਦ ਪਸੰਦ ਕਰ ਲਿਆ। ਆਪੇ ਹੀ ਕਹਿ ਦਿੰਦੇ ਹੁੰਦੀ ਆ।
ਮੰਮੀ ਆਪੇ ਕਹਿ ਦਿੰਦੀ ਆ।
ਉਹ ਲੈਣੀਆਂ ਜਾਂ ਉੱਪਰ ਚੌਲ ਚੂਲ ਦੇ ਦੋ ਕਹਿੰਦੇ
ਪਹਿਲੀ ਵਾਰ ਤਾਂ ਕਹਿੰਦੇ ਐਨ ਮੂੰਹ ਵੀ ਨਹੀਂ ਦੀਦਾ ਮੈਂ ਮੇਰੀ ਭੂਆ ਛੋਟੀ ਦਾ ਮੈਨੂੰ ਦੇਖਿਆ ਉਦਾਂ ਏਦਾਂ ਲਪੇਟ ਲਪੇਟ।
ਆਹੋ। ਸਾਡੇ ਮਾਸੀ ਦੇ ਵਿਆਹ ਦੀ ਰੂਹ ਬਣੀ ਆ ਝੁੰਡ ਏਡਾ ਕੱਢਿਆ ਆ।
ਆਹੋ।
ਝੁੰਡੇ ਕੱਢ।
ਝੁੰਡ ਕੱਢ ਕੇ ਐ ਲਪੇਟਾਂ
ਘਰੇ ਹੀ ਹੁੰਦੇ ਸੀ ਵਿਆਹ ਅੱਗੇ ਕਿਹੜੇ ਪੈਲਸਾਂ 'ਚ ਹੁੰਦੇ
ਲਹਿੰਗੇ ਵੀ ਏਦਾਂ ਦੇ ਪਾਉਂਦੀਆਂ ਜਿੱਦਾਂ ਉਹ ਚੋਲੀ ਵੀ ਤਾਂ
ਹਾਂ
ਸੀ।
ਉੱਚੀ ਹੁੰਦੀ ਆ ਲਹਿੰਗਿਆਂ ਦੀ ਵੀ
ਆਹੋ।
ਘਰੇ ਹੀ ਫੇਰੇ ਹੋਣੇ ਆ ਘਰੇ ਹੀ
ਹੁਣ ਕੋਈ ਮੰਨਦਾ ਹੀ ਨਹੀਂ ਹੈਗਾ।
ਹੁਣ ਤਾਂ ਉਦਾਂ ਲਹਿੰਗੇ ਬੰਦ ਕਰ ਦਿੱਤੇ ਨਾ
ਲੰਗਰ ਹੋਣਾ ਸਾਰਾ।
ਪਰ ਹੁਣ ਫੇਰ ਤਾਂ ਹੀ ਕਰਨੇ ਪਏ ਅਗਲਿਆਂ ਨੂੰ ਜਦੋਂ ਉਹਨਾਂ ਦੀ ਚੋਲੀਆਂ ਹੀ ਉੱਪਰ ਨੂੰ ਜਾਈ ਜਾਂਦੀਆਂ।
ਫੇਰਿਆਂ ਵੇਲੇ। ਹੁਣ ਕਰਨੇ ਪਏ ਹਾਂ। ਵਧੀਆ ਉਹਦਾ ਸੂਟ ਪਾ ਕੇ ਫੇ- ਜਿਹੜੇ ਫੇਰੇ ਲੈਣੇ ਉਹ ਤਾਂ ਵਧੀਆ ਗੱਲ ਆ।
ਉਹ ਵਧੀਆ ਸਾਰਾ ਨਾਲੇ ਬੰਦਾ ਕੰਫਰਟੇਬਲ ਰਹਿੰਦਾ।
ਹੂੰ ਵਧੀਆ ਆ ਉਹ। ਕੰਫਰਟੇਬਲ ਨਾਲੇ ਡਿੱਗਣ ਦਾ ਨਹੀਂ ਹੁਣ ਮੱਥਾ ਟੇਕਦੇ ਆ ਲਹਿੰਗੇ 'ਚ ਪੈਰ ਫਸ ਜਵੇ ਤਾਂ ਫਸ।
ਨਾਲੇ ਕੁੜੀਆਂ ਜਿਹੜੀਆਂ ਕਾਲਜ ਪੜ੍ਹ ਉਹ ਜਿਹੜੀਆਂ ਕੁੜੀ
ਉਹਨੇ
ਮੰਮੀ ਵੀ ਗਏ ਮੇਰੇ ਦੇ ਨਾ।
ਪੰਜ ਸੱਤ ਸਾਲ ਬਾਅਦ ਤਾਂ ਗੇੜੀ ਮਾਰਨੀ ਚਾਹੀਦੀ।
ਪਰ ਜਦ ਦੀ ਮੰਮੀ ਤਾਂ ਹੋ ਗਏ ਦਿਲ ਹੀ ਨਹੀਂ ਕਰਦਾ।
ਹੂੰ।
ਆਹ ਗੱਲ ਤਾਂ ਹੈ ਇਹਦੀ।
ਆਓ।
ਪਿਛਲੇ ਸਾਲ ਵੀ ਮੈਂ ਹੈ ਨਾ ਸੀ ਉੱਥੇ।
ਕੁੜੀਆਂ ਦਾ ਤਾਂ ਇੱਥੇ ਕੁੜੀਆਂ ਲਈ ਤਾਂ
ਹੁਣ ਇਹ ਮਾਮੇ ਦੇ ਮੁੰਡੇ ਦੇ
ਪਿਛਲੇ ਸਾਲ ਵੀ ਮੈਂ ਹੈ ਨਾ
ਘੁੰਮਣਾ
ਵਿਆਹ ਤੇ ਜ਼ੋਰ ਲਾ ਹਟੀ ਆ।
ਸੀ ਪਿਛਲੇ ਸਾਲ
ਹੋ ਜਾਂਦੇ ਆ।
ਨਹੀਂ ਉਹ ਤਾਂ ਭੂਆ ਵੀ ਅਹ, ਆਪਣੇ ਮਾਸੀ ਵੀ ਦੱਸਦੀ ਸੀਗੀ ਨਾ ਉਹ ਤਾਂ ਜਿੱਦਾਂ ਦੋ ਪਾਉਣੇ ਤੇਰੇ ਦੋ ਹੋ ਗਏ ਭਾਜੀ ਦੇ ਹੋ ਗਏ ਉਹਦੇ ਹੋ ਗਏ ਠੀਕ ਆ।
ਲਿਆ ਲਿਆ ਕੁਛ ਨਹੀਂ
ਉਹ ਰਾਣੀ ਬਾਤ ਨੇ ਫੇਰ ਜਾ ਕੇ ਰਾਣੀ ਵਿੱਚ ਰੱਖ
ਫੇਰ ਜਾ ਉਹਦੇ ਮਗਰ ਨਹੀਂ ਪਈ ਨਾ ਇੱਕ ਤੋਂ
ਤਿੰਨ ਕੁ ਵਜੇ ਬਹਿ ਗਏ ਸਾਬੇ ਖਾਦੇ
ਅੱਛਾ।
ਉੱਥੋਂ ਦੇ ਘੁੰਮ ਘੁੰਮ ਗਏ।
ਆਹੋ।
ਥੱਕ ਗਏ ਘੁੰਮੇ ਥੋੜਾ ਕਿਤੇ ਥੱਲੇ ਉੱਪਰ ਕਦੀ ਕਿਤੇ ਕਦੀ ਕਿਤੇ।
ਮੁੜ ਕੇ ਫਿਰ ਆਉਣ ਲੱਗੇ ਫਿਰ ਇਹਨਾਂ ਨੂੰ ਮਕਰੋਨੀ ਲੈ ਕੇ ਦਿੱਤਾ ਤਿੰਨਾਂ ਜਣਿਆਂ ਨੂੰ ਲੈ ਦਿੱਤਾ।
ਉਹ ਤਾਂ ਇੱਥੇ ਆਉਂਦੇ ਆ ਰਾਹ ਚ ਲੈ
ਆਹੋ। ਤੇ ਇੰਨੀ ਰੋਟੀ ਨੀ ਖਾਧੀ ਅਸੀਂ ਤਾਂ ਫਿਰ ਰੋਟੀ ਪਾਣੀ
ਇਹ ਖਾਧੀ ਆ।
ਉੱਥੇ ਤਾਂ ਰੰਗੇ ਨਹੀਂ ਮਿਲਦੇ ਵਧੀਆ।
ਮੰਮੀ ਕਿੱਦਾਂ ਫੇ?
ਠੀਕ ਆ। ਗੈਸ ਨਹੀਂ ਬਣਦਾ।
ਉਹ ਚ ਕੀ ਪੀਣਾ ਹੁੰਦਾ?
ਜੀਰਾ ਸੌਂਫ ਜਵੈਣ
ਅਗਮ।
ਜੀ।
ਹਾਂਜੀ।
ਪੀ ਲਿਆ।
ਕੇ ਮਾੜਾ ਜਿਹਾ ਲੂਣ ਪਾ ਕੇ ਰਲਾ ਕੇ ਲਿਆ ਰੱਖ।
ਹਾਂਜੀ।
ਸ਼ੀਸ਼ੀ 'ਚ ਪਾਇਆ ਮੈਂ ਤਾਂ ਗਰਮ ਪਾਣੀ ਪਾ ਕੇ ਆ ਕੇ ਪੀ ਲਿਆ।
ਹਾਂਜੀ।
ਫੇਰ ਦੂਆ ਬਣਾਇਆ ਗੁੜ ਦੀ ਪੱਤ ਜਿਹੀ ਬਣਾ ਕੇ ਉਹ ਚ ਕਾਲੀ ਮਿਰਚ ਤੇ ਜਵੈਣ ਅਦਰਕ ਕੱਦੂਕਸ ਕਰਕੇ।
ਹਾਂ।
ਫਿਰ ਕਿੰਨੇ ਹੋ ਗਏ?
ਤੇ ਉਹ ਖੰਘ ਤੋਂ। ਹੁਣ ਇਹ ਤਾਂ ਖਾਂਦੇ ਨਹੀਂ ਆਪਾਂ ਤਾਂ ਮ, ਦੋ ਟਾਈਮ ਥੋੜਾ ਥੋੜਾ ਕਰਕੇ ਮੈਂ ਤਾਂ ਪਰਸੋਂ ਫੇਰ ਥੋੜਾ ਜਿਹਾ ਬਣਾ ਕੇ ਸ਼ੀਸ਼ੀ ਚ ਪਾ ਲਿਆ। ਇੰਨਾ ਕੁ ਅਦਰਕ ਕੱਦੂਕਸ ਕੀਤਾ ਦੋ ਚਮਚੇ ਜਵੈਣ ਦੇ ਪਾਏ ਤੇ ਦੋ ਪਾਏ ਕਾਲੀਆਂ ਮਿਰਚਾਂ ਦੇ ਵਿੱਚ।
ਅੱਛਾ।
ਗੁੜ ਦੀ ਪੱਤ ਬਣਾ ਕੇ ਉਹ ਵਿੱਚ ਪਾ ਕੇ।
ਰਾਤ ਕਿਹਨੂੰ ਕਹਿੰਦੇ
ਉਹ ਉਹਦੇ ਨਾਲ ਗਲਾ ਗੁਲਾ ਸਾਫ਼ ਹੋ ਜਾਂਦਾ ਗਲਾ ਨਹੀਂ ਹੁੰਦਾ ਜਾਣੀ ਕਿ ਉੱਦਾਂ ਨੱਕ ਚੋਂ ਪਾਣੀ ਭਾਵੇਂ ਜਾਊਗਾ।
ਅੱਛਾ।
ਜਾਣੀ ਕਿ ਗਲਾ ਨਹੀਂ ਹੁੰਦਾ ਇਹ ਨਹੀਂ ਵੀ ਗਲੇ 'ਚ ਰੇਸ਼ਾ ਗਿਰਦੀ ਆ ਕਹਿਣਾ ਉਹ ਨਹੀਂ ਗਿਰਦੀ।
ਤੈਨੂੰ ਤਾਂ ਸੂਟ ਕਰੂ ਪਤੰਦਰਾ
ਉਹ ਨਹੀਂ ਗਿਰਦੀ ਗਲੇ 'ਚ ਰੇਸ਼ਾ। ਆ ਨਹੀਂ ਉਹ ਅਹ, ਡਾਕਟਰ ਸੁਭਾਸ਼ ਆਰਾਮ ਆ ਗਿਆ ਗਲੇ ਗੁਲੇ ਤੇ ਚੱਲ।
ਅੱਛਾ।
I got 270 points.
ਹੂੰ।
I, I just have
ਫਿਰ ਉਹ ਹੱਸ ਪੈਂਦੀਆਂ ਕਹਿਣਗੀਆਂ ਡਾਕਟਰ ਤਾਂ ਇਹ ਬਸ ਇਹੀ ਆ। ਮੈਂ ਕਿਹਾ ਹੁਣ 40 45 ਸਾਲ ਤਾਂ ਹੋ ਗਏ ਡਾਕਟਰਾਂ ਨੂੰ ਹੈਪੀ ਲੈ ਕੇ ਫਿਰਦੇ ਅੱਧੇ ਡਾਕਟਰ ਤਾਂ ਉੱਦਾਂ ਹੀ ਬਣੇ ਹੋ ਆ।
ਸਹੀ ਗੱਲ ਹੈ ਇਹ ਤੇਰੀ।
ਹਾਂ।
ਨਹੀਂ ਇਹ ਮਾਮੀ ਜਿਹੜਾ ਆਪਣਾ ਹੈਪੀ ਆ ਇਹ ਜਿਹਦਾ ਜਮਾਂਦਰੂ ਇਹਦਾ ਸੀਗਾ ਜਾਂ ਵੱਡਾ ਹੋ ਗਿਆ?
ਹੂੰ। ਨਹੀਂ ਨਹੀਂ ਇਹਨੂੰ ਬੁਖਾਰ ਚੜ੍ਹਿਆ ਸੀ।
ਕਿੱਡਾ ਕੁ ਹੋਇਆ ਸੀਗਾ ਉਦੋਂ?
ਛੋਟਾ ਹੀ ਸੀ ਹਜੇ ਸਾਲ ਕੁ ਦਾ ਹੀ ਸੀ।
ਅੱਛਾ।
ਜਦ ਇਹਨੂੰ ਬੁਖਾਰ ਚੜ੍ਹਿਆ ਤੇ ਇਹਨੂੰ ਜਾਣੀ ਕਿ ਉਹਨੇ ਡਾਕਟਰ ਨੇ ਬਰਫ਼ ਰੱਖ ਦਿੱਤੀ ਆਲੇ ਦੁਆਲੇ ਸਿਰ ਦੇ।
ਅੱਛਾ।
ਜਾਂ ਬਰਫ਼ ਰੱਖ ਦਿੱਤੀ ਤੇ ਇਹ ਸੁੱਤਾ ਰਹਿਣਾ ਇਹਨੇ ਜਿੱਦਾਂ ਵੀ ਜਾਣੀ ਕਿ ਉਹ ਫੇਰ ਪੀਜੀਆਈ ਬਾਅਦ ਚ ਲੈ ਕੇ ਗਏ ਸਾ ਜਦ ਤੁਰਨ ਤੁਰਨੇ ਨਹੀਂ ਲੱਗਾ ਜਦ ਫਿਰ।
ਹੂੰ ਹੂੰ।
ਫਿਰ ਪੀਜੀਆਈ ਵਾਲੇ ਕਹਿੰਦੇ ਵੀ ਜੇ ਇਹਨੂੰ ਛ- ਜੇ ਨਿਆਣਾ ਹੁਣ ਬੁਖਾਰ ਵਿੱਚ ਬਸੁਰਤ ਹੁੰਦਾ ਵੀ ਡਾਕਟਰ ਨੂੰ ਚਾਹੀਦਾ ਸੀ ਇਹਦੀ ਰੀੜ੍ਹ 'ਚ ਹੱਡੀ 'ਚੋਂ ਪਾਣੀ ਕੱਢਣਾ, ਇਹਦੀ ਰੀੜ੍ਹ ਦੀ ਹੱਡੀ 'ਚ ਪਾਣੀ ਭਰ ਗਿਆ।
ਅੱਛਾ।
ਵੀ ਹੁਣ ਨਹੀਂ ਕੁਛ ਹੋ ਸਕਦਾ, ਹੁਣ ਤਾਂ ਸੇਵਾ ਆ ਜਾਂ ਇਹਦੀ ਐਕਸਰਸਾਈਜ਼ ਆ, ਜੇ ਕਰਾਉਣੀ ਤਾਂ ਕਰਾ ਸਕਦੇ ਆ। ਬਥੇਰਾ ਕੁਛ ਕੀਤਾ ਉਹਦੇ ਲਈ ਉੱਦਾਂ ਫਿਰ ਰੇਹੜਾ ਜਿਹਾ ਵੀ ਬਣਾਇਆ, ਹੋਰ ਵੀ ਕੀਤਾ ਵੀ ਫੜ ਕੇ ਤੁਰੇ ਫਿਰ
ਹਾਂ।
ਜਾਣੀ ਜਦੋਂ ਸਾਲ ਦਾ ਸੀਗਾ ਬਿਮਾਰ ਹੋਣ ਤੋਂ ਪਹਿਲਾਂ ਉਦੋਂ ਤੁਰਦਾ ਰੁੜਦਾ ਰੁੜਦਾ ਸੀ?
ਲੱਤਾਂ ਪਹਿਲਾਂ ਬਹਿੰਦਾ ਬੁੰਦਾ ਸੀ ਉੱਦਾਂ ਥੋੜਾ ਜਾਂ ਤੋਰਨਾ ਜਾਂ ਤੋਰਦੇ ਸੀ ਫੇਰ ਵੀ ਏਦਾਂ ਪੈਰ ਰੱਖਦਾ ਸੀ ਏਦਾਂ।
ਪਹਿਲਾਂ ਬਹਿੰਦਾ ਸੀ ਉਹ ਸਟੈਂਡ ਜਿਹਾ ਲੈ ਕੇ ਤੁਰਦਾ ਵੀ ਸੀ। ਹਾਂ ਇੱਦਾਂ ਰੱਖਦਾ ਸੀ। ਸਟੈਂਡ ਲੈ ਕੇ ਏਦਾਂ ਪੈਰ ਏਦਾਂ ਰੱਖਦਾ ਸੀ
ਹੁਣ ਹੁਣ ਹੋਰ ਗੱਲ ਦਾ ਨਾ ਏਦਾਂ ਗਾਹਾਂ ਪਤਾ ਲੱਗੇ ਜਾਂਦਾ, ਕਹਿੰਦੇ ਜਿਹਦੇ ਪੈਰ ਏਦਾਂ ਸਾਫ਼ ਹੁੰਦੇ ਆ। ਮੈਂ ਤੇ ਰਣਬੀਰ ਕਹਿੰਦਾ ਮੇਰੇ ਪੈਰ ਦੁਖਦੇ ਆ।
ਹਾਂ।
ਮੈਂ ਜਦ ਇਹਦੇ ਪੈਰ ਦੇਖਦੀ ਸੀ ਵੀ ਕਿਤੇ ਇ- ਇੱਕ ਪੈਰ ਇਹ ਏਦਾਂ ਰੱਖਦਾ ਤੁਰਦਾ, ਇਹ ਏਦਾਂ ਰੱਖਦਾ ਆ ਦੇਖੀ, ਇੱਕ ਏਦਾਂ ਰੱਖਦਾ
ਹੂੰ। ਅੱਛਾ।
ਹਨਾ। ਉਹ ਕਹਿੰਦੀ ਆ ਪੈਰ ਸਾਫ਼ ਆ ਥੱਲੇ ਆ ਨਾ, ਜੁੱਤੀ 'ਚ ਕਿਤਾਬਾ ਪਵਾਉਣਾ ਚਾਹੀਦਾ ਡਾਕਟਰ ਨੂੰ ਸਲਾਹ ਨਾਲ, ਤੇ ਨਿਆਣੇ ਦੇ ਪੈਰ ਥੱਲੇ ਦੁਖਦੇ ਨਹੀਂ।
ਹਾਂ। ਹਾਂ
ਐਸੇ ਨੂੰ ਨਿਆਣੇ ਤਾਂ ਤੁਰਦੇ ਜੋ ਡਾਇਪਰ ਡੂਪਰ ਲੱਗਿਆ ਹੁੰਦਾ ਪਹਿਲਾਂ ਜਦੋਂ ਸਿੱਖਦੇ ਆ ਨਿਆਣੇ ਕੋ ਕਈ ਨਿਆਣੇ ਪੈਰ ਗੱਭੇ ਰੱਖ ਕੇ ਤੁਰਦੇ ਆ।
ਨਹੀਂ ਨਹੀਂ ਉਹ ਨਹੀਂ ਆ ਆਪਣੇ ਵਿਚਾਲਾ ਆ ਹਨਾ, ਜਿਹਦੇ ਪੈ ਨੁਕਸ ਆ ਜਿਹਦੇ ਪੈਰ 'ਚ, ਤੇ ਉਹਦਾ ਪੈਰ ਸਾਫ਼ ਆ ਬਿਲਕੁਲ।
ਹਾਂ।
ਆਹ ਨਹੀਂ ਵਿਚਾਲਾ ਆ ਆ ਨਹੀਂ, ਜਾਣੀ ਕਿ ਉੱਦਾਂ ਮੈਂ ਗੱਲ ਕਰਦੀ ਆ ਵੀ ਏਦਾਂ ਵੇਲ ਨਹੀਂ ਹੈਗਾ ਉਹਦੇ, ਜਿੱਦਾਂ ਆਪਣੇ ਆ ਵੇਲ ਆ ਹਨਾ।
ਨਹੀਂ ਇਹਦੇ ਵਿਚਾਲੇ ਵੇਲ ਵਾ ਬਹੁਤ। ਆਹ ਪੈਰ। ਹਾਂ। ਅੱਛਾ ਉਹਦੇ ਸਾਰੇ ਸਿੱਧੇ ਆ।
ਹਾਂ ਵੇਲ ਹੋਣਾ ਚਾਹੀਦਾ ਆਦੇ ਹਾਂ।
ਹਾਂ ਵੀ ਇਹ ਹੁਣ ਜੇ- ਜੇ ਕਈ ਵਾਰੀ ਨਿਆਣੇ ਦਾ ਹੋਵੇ ਕਹਿਣਾ ਦੇਖਣਾ ਚਾਹੀਦਾ ਆ ਹਨਾ।
ਹਾਂ। ਹਾਂ ਇਹ ਤਾਂ ਗੱਲ ਹੈਗੀ।
ਇਹ ਉਦਾਂ ਵੀ ਅੱਡੀ ਦੇ ਭਾਰ ਦੇ ਕੇ ਤੁਰਦਾ ਮੰਮੀ।
ਅੱਛਾ ਅੱਛਾ।
ਇਹ ਇਹ ਅੱਡੀ ਦੇ ਭਾਰ ਦੇ ਕੇ ਤੁਰਦਾ।
ਪੰਜਿਆਂ ਭਰ ਤੁਰਦੇ ਨਿਆਣੇ।
ਏਦਾਂ ਰੱਖਦੇ, ਏਦਾਂ ਪੈਰ ਏਦਾਂ ਇੱਕ ਦੂਜੇ ਤੇ
ਹੂੰ।
ਉਹ ਰਾਣੀ ਦੀ ਕੁੜੀ ਨੂੰ ਦੇਖ ਲਈ।
ਪੈਰ, ਉਹ ਕਈ ਵਾਰ ਕੋਈ ਵੀ ਆਪਾਂ ਮੈਂ ਆ ਚਾਹੇ ਕੋਈ ਵੀ ਆ।
ਹੁਣ ਜਤਿੰਦਰ ਵੀ ਕਰੇ ਉਹ ਹੋਰ ਕਿਤੇ ਮਸਾਲਾ ਮਸੂਲਾ ਤਾਂ ਮਿਲਦਾ ਨਹੀਂ ਏਦਾਂ ਕਿਤੇ ਮਿਲਦਾ ਮਾੜਾ ਜਿਹਾ।
ਏਦਾਂ ਆ ਤਾਂ ਮੈਂ ਹੈਪੀ ਹੈ ਏਦਾਂ ਯਾਰ ਉਹਨੂੰ ਪਤਾ ਨਹੀਂ ਕਿੱਦਾਂ ਬੂਟ ਚ ਮਰੋੜ ਮਰਾੜ ਕੇ ਏਦਾਂ ਕਰ ਦਿੱਤਾ।
ਹੂੰ।
ਫੇਰ ਤੁਰਨੋਂ ਹੀ ਰਹਿ ਗਿਆ ਉਹਨਾਂ ਨਾਲ ਸਕਲਟਾਂ ਨਾਲ ਤਾਂ ਬਿਲਕੁਲ ਹੀ।
ਹੂੰ।
ਹੂੰ। ਤਿੰਨ ਮਹੀਨੇ ਦਾਖਲ ਰੱਖਿਆ ਅੰਮ੍ਰਿਤਸਰ। ਛਿਆਟਾ ਉਹਨੇ ਸਕਲਟਾਂ ਬੂਟ ਇੱਥੇ ਤੇ ਪਾਤੇ ਲੱਤਾਂ ਸਿੱਧੀਆਂ ਆਵੇ ਰਹਿਣ ਏਦਾਂ।
ਹੂੰ
ਬੜਾ ਸੋਹਣਾ ਏਦਾਂ ਬਹਿ ਜਾਂਦਾ ਸੀ ਮੰਜੇ ਤੇ ਬੈਠਾ ਰਹਿੰਦਾ ਹੁੰਦਾ ਸੀ। ਪਰ ਫੇਰ ਹੁਣ ਤਾਂ ਬੈਠਣਾ ਵੀ ਨਹੀਂ ਆਇਆ।
ਹੁਣ ਤਾਂ ਬਹਿ ਵੀ ਨਹੀਂ ਹੁੰਦਾ।
ਬਹਿ ਨਹੀਂ ਹੁੰਦਾ ਹੁਣ।
ਫਿਰ ਡਾਕਟਰ ਨੇ ਖਰੇ ਬਰਫ਼ 'ਚ ਹੀ ਰੱਖਿਆ ਸੀ?
ਹੈਂ?
ਬਰਫ਼ 'ਚ?
ਪਹਿਲਾਂ ਬਰਫ਼ ਲਾਈ ਸੀ ਸਿਰ ਵਾਲੇ ਬੁਖਾਰ 'ਚ। ਕਹਿੰਦੇ ਸੀ ਜੇ ਟਾਈਫਾਇਡ ਬੁਖਾਰ ਹੋਵੇ, ਨਿਆਣਾ ਬਸੁਰਤ ਹੋਵੇ, ਡਾਕਟਰ ਨੂੰ ਚਾਹੀਦਾ ਕੱਢਣਾ ਰੀੜ੍ਹ ਦੀ ਹੱਡੀ ਚੋਂ ਪਾਣੀ। ਨਿਆਣੇ ਨੂੰ ਬਸੁਰਤ ਨਹੀਂ ਹੋਣਾ ਚਾਹੀਦਾ ਹੈਗਾ ਬੁਖਾਰ ਦੇ ਵਿੱਚ। ਵੀ ਡਾਕਟਰ ਨੂੰ ਦਿਖਾ ਲੈਣਾ ਚਾਹੀਦਾ। ਉਹ ਬੰਗਿਆ, ਉਹ ਡਾਕਟਰ ਨੇ ਦੱਸਿਆ ਕੁਛ ਨਹੀਂ। ਡਾਕਟਰ ਨੇ ਨਹੀਂ ਨਾ ਦੱਸਿਆ ਕੁਛ ਵੀ। ਫਿਰ ਸਾਨੂੰ ਕਹਿ ਹਟੇ ਸਾਰੇ ਹੀ ਮਨਜੀਤ ਬੱਲ ਫਗਵਾੜੇ ਵੀ ਬੱਚਿਆਂ ਵਾਲਾ ਵੀ ਤੁਸੀਂ ਡਾਕਟਰ ਦੇ ਕੇਸ, ਮੈਂ ਕਿਹਾ ਕੇਸ ਕਰਕੇ ਠੀਕ ਹੋ ਜਾਣਾ, ਉੱਪਰ ਲਾਉਣ ਨੂੰ ਹੋਰ ਥੈਂ ਹੋ ਜਾਣਾ, ਕੀ ਫਾਇਦਾ।
ਸਹੀ ਗੱਲ ਹੈ।
ਜੋ ਕਰਮ ਹੈ ਇਹਦੇ ਜਾਂ ਸਾਡੇ। ਉਹੀ ਟਾਈਮ ਨੂੰ ਪਛਤਾਉਣੇ ਆ। ਜੇ ਇੱਥੇ ਨਾਲੋਂ ਉੱਥੇ ਹੀ ਲੈ ਪੀਜੀਆਈ ਲੈ ਜਾਂਦੇ ਭਾਵੇਂ ਫਿਰ ਉਸ ਵੇਲੇ ਉਹਨੂੰ। ਤੂੰ ਸੀਤੀ ਗੋਨੀ।
ਪਰ ਬਰਫ਼ ਤਾਂ ਸੁਣਿਆ ਨੀ ਪਾਣੀ ਪੱਟੀ ਤਾਂ ਚੱਲ ਬੰਦਾ ਰੱਖ ਰੁੱਖ ਦਿੰਦਾ ਬਰਫ਼ ਤਾਂ ਕੋਈ ਡਾਕਟਰ
ਆਹੋ ਜਿੱਦਾਂ ਹੁਣ ਮੈਂ ਵੀ ਜਦੋਂ ਸੁੱਖੀ ਨੂੰ ਜਦੋਂ ਬਾਕੀ ਇਹਨੂੰ ਜਦੋਂ ਵੀ ਬੁਖਾਰ ਚੜ੍ਹਦਾ ਹੁੰਦਾ ਸੀ ਨਾ
ਪਾਣੀ
ਪਾਣੀ ਪੱਟੀ
ਤੇ ਇਹ ਪਾਣੀ ਵਿੱਚ ਦੂਜਾ ਲਾ ਪੈਂਦਾ ਸੀਗਾ ਬੜਾਉਣ
ਪੱਟੀ
ਹੂੰ।
ਉੱਠ ਕੇ ਇਹਨੂੰ ਬੁਖਾਰ ਇਹਦੇ ਸਿਰ ਨੂੰ ਬਹੁਤ ਚੜ੍ਹਦਾ ਸੀ।
ਜ਼ਿਆਦਾ ਚੜ੍ਹਦਾ ਹਾਂਜੀ।
ਆਹੋ।
ਤੇ ਮੈਂ ਫਿਰ ਠੰਡੇ ਪਾਣੀ ਪਰ ਪੱਟੀਆਂ ਇਹਦੇ ਰੱਖਦੀ ਰਹਿਣੀ
ਪਾਣੀ ਬਸ ਪੱਟੀਆਂ ਹੀ ਰੱਖਣੀਆਂ ਹੁੰਦੀਆਂ ਹਾਂਜੀ।
ਹੂੰ ਹੂੰ।
ਤੇ ਉਹਦੇ ਨਾਲ ਫਿਰ ਇਹ ਸਹੀ ਹੋ ਜਾਂਦਾ।
ਇਹਦੇ ਏਦਾਂ ਕਿ ਉਹਨੇ ਬਰਫ਼ ਕੋਲ ਲਿਆ ਕੇ ਰੱਖ ਦਿੱਤੀ, ਬਸ ਪੱਟੀ ਵੀ ਰੱਖਦੇ ਸੀਗੇ, ਪਤਾ ਨਹੀਂ ਏਦਾਂ ਕੋਈ
ਹਾਂ ਉਹ ਤਾਂ ਪਹਿਲੀ ਵਾਰੀ ਸੁਣਿਆ ਬਰਫ਼।
ਹਾਂ।
ਬੀਬੀ ਸੀ ਉੱਥੇ ਕੋਲ।
ਅੱਛਾ।
ਹੂੰ।
ਉੱਥੇ ਲੋਕਾਂ ਨੂੰ ਪਤਾ ਹੈ ਡਾਕਟਰਾਂ ਨੂੰ ਇੰਨਾ ਪਤਾ ਹੈ ਨਹੀਂਗਾ ਤਾਂ ਖਰਾਬੀ ਕਰ ਦਿੰਦੇ ਆ।
ਖਰਾਬੀ ਕਰ ਦਿੰਦੇ ਏਦਾਂ।
ਹੂੰ
ਉਹ ਬਹੁਤ ਕਹਿੰਦਾ ਸੀ ਆ ਹੈਪੀ ਇਹਨੂੰ।
ਹੂੰ।
ਹੈਪੀ ਦੀ ਗੱਲ ਕਰਦੀ ਆ।
ਅੱਛਾ।
ਉਹ ਜਤਿੰਦਰ
ਉਹ ਭੂਆ ਨੂੰ ਲਾ ਲਾ ਫੋਨ।
ਲਾ ਕੇ ਦੇਖੋ ਤਾਂ। ਹਾਂ।
ਅਜੇ ਤਾਂ ਉੱਥੇ ਹੀ ਆ, ਉੱਥੇ ਤਾਂ ਸੱਚ।
ਅੱਛਾ ਅੱਛਾ।
ਹੁਣ ਕਿੰਨਾ ਟਾਈਮ ਹੋਇਆ?
ਸਾਢੇ ਪੰਜ ਘੰਟੇ ਲੱਗਣੇ।
ਅੱਛਾ ਅੱਛਾ।
ਆ ਸਾਡੇ ਭੂਆ ਜੀ ਹੁਣੀ ਇੰਡੀਆ ਤੋਂ ਇਸ ਟਾਈਮ ਵੀਡੀਓ ਕਾਲ ਤੇ ਲੱਗੇ ਹੋਏ ਆ। ਆਹ ਦੇਖੋ ਭੂਆ। ਭੂਆ ਜੀ ਸਤਿ ਸ੍ਰੀ ਅਕਾਲ।
ਚੱਕ ਚਾੜ ਦੇ ਭੂਆ ਵੀ।
ਸਤਿ ਸ੍ਰੀ ਅਕਾਲ।
ਭੂਆ ਲਾ ਛੋਟੀ ਭੂਆ ਚਾੜ ਦੇ।
ਹੋਰ ਫੁੱਫੜ ਜੀ ਕਿੱਦਾਂ?
ਉੱਪਰ ਵੀ ਚਾੜ ਦੇ।
ਆ ਜੀ।
ਕੋਈ ਗੁੱਸੇ ਨਾ ਹੋ ਜਵੇ।
ਆਹ ਫੁੱਫੜ ਜੀ ਨੂੰ ਵੀ ਲਿਆਉਣ ਲੱਗੀ।
ਆਈਆਂ ਕਹਿੰਦੇ ਸਾਡੀ
ਹਾਂਜੀ।
ਲਿਆਉਣ ਲੱਗੀ ਫੁੱਫੜ ਜੀ ਨੂੰ।
ਐ ਭਾਈ ਆਈਆਂ ਗੁੱਸੇ ਹੋਈ ਨਹੀਂ ਸਾਡੀ ਭਰਜਾਈ ਨਹੀਂ
ਆਹ ਦੇਖੋ ਆਉਣ ਲੱਗੇ ਸਾਡੇ ਫੁੱਫੜ ਜੀ ਵੀ ਹੁਣ ਮੂਹਰੇ।
ਉਹ ਤੇ ਵਿੱਚ ਗਾ ਆਈਸਕ੍ਰੀਮ
ਐ ਫੁੱਫੜ ਜੀ ਨੇ ਗੱਲ ਵੀ ਕਰਨੀ ਵਿੱਚ ਹੀ ਲਿਆਉਣੇ ਤਾਂ। ਆ ਗਏ ਆ ਗਏ ਫੁੱਫੜ ਜੀ ਵੀ।
ਆ ਲੈ ਫੋਨ ਲੈ ਕੇ ਆਇਆ
ਸਤਿ ਸ੍ਰੀ ਅਕਾਲ ਫੁੱਫੜ ਜੀ।
ਵੀ ਆ ਗਿਆ।
ਬਾ ਠੀਕ ਠਾਕ ਵਧੀਆ ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਆ ਲਾ ਹੁਣ।
ਬਸ ਮਾਰਦੇ।
ਇੱਥੇ ਰੱਖ ਉਹ ਮੁੱਛਾਂ ਨੂੰ ਪਟਾ ਇੱਥੇ ਐ ਏਦਾਂ ਆ। ਹੋਰ ਸੁਣਾਓ ਫੁੱਫੜ ਜੀ ਕਿੱਦਾਂ? ਠੀਕ ਠਾਕ ਵਧੀਆ?
ਠੀਕ ਠਾਕ ਆ, ਠੀਕ ਠਾਕ।
ਹਾਂਜੀ ਹਾਂਜੀ ਮਿਸ ਕਰਦੇ ਅਸੀਂ ਤੁਹਾਨੂੰ ਇਹ ਕਿ ਚਲੋ ਪਹਿਲਾਂ ਉਹ ਲਾ ਕੇ ਦੇਖਦੇ ਆ ਫੋਨ।
ਅੱਛਾ ਅੱਛਾ ਚਲੋ ਵਧੀਆ ਵਧੀਆ ਹਾਂਜੀ ਹਾਂਜੀ।
ਹਾਂਜੀ ਹਾਂਜੀ। ਫੁੱਫੜ ਦਾ ਟੋਰੇ ਬੜੀ ਕੱਢੀ ਵਾ।
ਹਾਂਜੀ ਅਗਮ ਹੋਣੀ ਕਿੱਦਾਂ ਠੀਕ ਠਾਕ?
ਹਾਂਜੀ ਠੀਕ ਠਾਕ ਸਾਰੇ ਠੀਕ ਠਾਕ ਵਧੀਆ।
ਗੁਰਦੁਆਰੇ ਜਾਣਾ ਹੁੰਦੀ ਹੈ ਨਾ।
ਹੋਰ ਕੁਲਵਿੰਦਰ ਕਿੱਦਾਂ ਸਾਰੇ ਠੀਕ ਠਾਕ ਸਾਰੇ?
ਹਾਂਜੀ ਕੁਲਵਿੰਦਰ ਵੀ ਠੀਕ ਠਾਕ ਐਨ ਵਧੀਆ ਸਾਰੇ ਠੀਕ ਠਾਕ।
ਗੁਰਦੁਆਰੇ ਜਾਣਾ ਉਹਨੇ ਦੱਸ
ਹਾਂਜੀ ਹਾਂਜੀ। ਕੀ ਕਹਿੰਦਾ ਇਹ?
ਟਾਈਮ ਨਾਲ ਪਿੰਡ ਨੂੰ ਕਿੰਨਾ
ਕੀ ਕਹਿੰਦਾ?
अरे कहना क्या चाहते हो?
ਹੋਰ ਸੁਣਾਓ ਨਵੀਂ ਤਾਜ਼ੀ ਕੋਈ?
ਠਾਕ ਠੀਕ ਠਾਕ ਆ ਸਭ।
ਹਾਂ ਠੰਡ ਕਾਫੀ ਪੈ ਰਹੀ ਹੈ ਲੱਗਦਾ ਹੁਣ।
Yeah, yeah.
ਅੱਗੇ ਹੋਈ ਆ ਸਾਰਾ ਕੱਲ ਵੀ ਕੱਲ ਸਵੇਰੇ ਜਾਰੀ ਧੁੰਦ ਪੈ ਕੇ ਮਗਰੋਂ ਨਿਕਲੇ ਅੱਜ ਤਾਂ ਨਿਕਲ।
Give me five.
ਹਾਂਜੀ ਹਾਂਜੀ ਹਾਂ ਹਾਂ।
No, we, we restarted it.
ਪਹਿਲਾਂ।
ਜਿਹਨੇ ਕੱਲ ਨਹੀਂ ਦਿੱਤੀ ਮੈਨੂੰ ਤੇ।
ਸਵੇਰੇ ਤੋਂ ਕੱਪੜੇ ਚੇਂਜ ਕਰਕੇ ਪਏ।
ਮੰਮੀ ਕਿੱਦਾਂ?
ਬਸ ਠੀਕ ਹੈ ਵਧੀਆ।
ਖਾ ਲਈ ਰੋਟੀ?
ਹੋਰ।